ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਬੜੀ ਖੁਸ਼ੀ ਦੇ ਨਾਲ ਦੱਸ ਰਹੇ ਹਾਂ, ਗੁਰੂ ਸਾਹਿਬ ਜੀ ਦੇ ਅਪਾਰ ਬਖਸ਼ਿਸ਼ ਦਾ ਸਦਕਾ, ਆਪ ਸੰਗਤਾਂ ਦੇ ਪਿਆਰ ਦਾ ਸਦਕਾ, ਜੋ ਪਿਛਲੇ ਦਿਨੀ ਖੈਰ ਦੀਜੈ ਬੰਦਗੀ ਸ਼ਬਦ ਲਾਂਚ ਕੀਤਾ ਸੀ, ਮਹਾਰਾਜ ਜੀ ਦੀ ਕਿਰਪਾ ਤੇ ਆਪ ਸੰਗਤਾਂ ਦੇ ਪਿਆਰ ਦਾ ਸਦਕਾ 1 ਲੱਖ ਤੋਂ ਵੱਧ ਵਿਊ ਸ਼ਬਦ ਦੇ ਹੋ ਚੁੱਕੇ ਆ। ਬਹੁਤ ਹੀ ਪਿਆਰ ਸੰਗਤਾਂ ਨੇ ਦਿੱਤਾ ਹੈ, ਬਹੁਤ ਸੰਗਤਾਂ ਦੇ ਫੋਨ ਵੀ ਆਏ। ਉਹਦੇ ਲਈ ਆਪ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਇਸੇ ਤਰ੍ਹਾਂ ਵੱਧ ਤੋਂ ਵੱਧ ਹੋਰ ਸ਼ੇਅਰ ਕਰੋਗੇ ਤੇ ਆਪਣੀ ਅਸੀਸਾਂ ਸਾਨੂੰ ਦਿੰਦੇ ਰਹੋ। ਸੋ ਨਾਲ ਹੀ ਸੰਗਤ ਜੀ ਬੇਨਤੀ ਕਰਾਂਗੇ ਕਿ ਆਪਣੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 21 ਸਮਾਗਮਾਂ ਦੀ ਜੋ ਲੜੀ ਹੈ, ਉਹ ਹੁਣ ਆਰੰਭ ਹੋਣ ਜਾ ਰਹੀ ਹੈ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਜੋ 1 ਸਤੰਬਰ ਨੂੰ ਆਪਾਂ ਮਨਾਈਦਾ ਹੈ, ਤੇ ਉਸ ਤੋਂ ਪਹਿਲਾਂ 21 ਦਿਨ ਲਗਾਤਾਰ ਰੋਜ਼ਾਨਾ ਸ਼ਾਮ 7 ਤੋਂ 9 ਵਜੇ ਤੱਕ ਇਹ ਪ੍ਰੋਗਰਾਮ ਪਟਿਆਲੇ ਸ਼ਹਿਰ ਦੇ ਅਲੱਗ-ਅਲੱਗ ਗੁਰੂ ਘਰਾਂ ਦੇ ਵਿੱਚ ਹੁੰਦੇ ਹਨ, ਜਿਨ੍ਹਾਂ ਦਾ ਵੇਰਵਾ ਛਪ ਚੁੱਕਾ ਹੈ ਜੀ, ਇਸ਼ਤਿਹਾਰ ਬਣ ਗਏ ਹਨ, ਪਟਿਆਲੇ ਸ਼ਹਿਰ ਦੇ ਵਿੱਚ ਲੱਗ ਵੀ ਗਏ ਹਨ ਸਾਰੇ ਪਾਸੇ। ਤੇ ਇਸ ਵੀਡੀਓ ਦੇ ਰਾਹੀਂ ਵੀ ਆਪ ਜੀ ਨੂੰ ਉਹ ਇਸ਼ਤਿਹਾਰ ਅਸੀਂ ਦੇ ਦਿਆਂਗੇ, ਆਪ ਜੀ ਸਕਰੀਨਸ਼ਾਟ ਲੈ ਲਿਓ। ਤੇ ਪਟਿਆਲੇ ਦੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੇ ਸਮਾਗਮਾਂ ਦੇ ਵਿੱਚ ਆਪ ਜੀ ਨੇ ਵੱਧ ਚੜ੍ਹ ਕੇ ਹਾਜ਼ਰੀਆਂ ਭਰਨੀਆਂ ਜੀ। ਅਤੇ ਬਾਹਰ ਬੈਠੀਆਂ ਸੰਗਤਾਂ ਦੇ ਲਈ ਇਹ ਸਾਰੇ ਪ੍ਰੋਗਰਾਮ Bhai Ravinder Singh Raj official YouTube channel ਦੇ ਉੱਤੇ ਲਾਈਵ ਕੀਤੇ ਜਾਣਗੇ ਜੀ। ਆਪ ਜੀ ਘਰ ਬੈਠੇ ਵੀ ਇਹਨਾਂ ਸਮਾਗਮਾਂ ਦਾ ਆਨੰਦ ਮਾਣ ਸਕਦੇ ਹੋ। ਸੋ ਸਾਰੀਆਂ ਸੰਗਤਾਂ ਤੋਂ ਫੇਰ ਇੱਕ ਵਾਰੀ ਧੰਨਵਾਦ ਜੋ ਸਾਡੇ ਨਵੇਂ ਸ਼ਬਦ ਨੂੰ ਆਪ ਜੀ ਨੇ ਪਿਆਰ ਦਿੱਤਾ ਹੈ, ਤੇ ਜਿਨ੍ਹਾਂ ਨੇ ਅਜੇ ਤੱਕ ਨਹੀਂ ਸੁਣਿਆ, ਉਹ ਸਾਡੇ ਚੈਨਲ Bhai Ravinder Singh Raj ਅਫੀਸ਼ੀਅਲ ਤੇ ਜਾ ਕੇ ਖੈਰ ਦੀਜੈ ਬੰਦਗੀ ਸ਼ਬਦ ਜ਼ਰੂਰ ਸਰਵਣ ਕਰੋ ਅਤੇ ਆਪਣਾ ਪਿਆਰ ਸਾਨੂੰ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦਿਓ ਜੀ। ਬਾਕੀ ਫਿਰ 1 ਸਤੰਬਰ ਤੋਂ ਬਾਅਦ ਆਪਾਂ ਹੋਰ ਸਮਾਗਮ ਨੇ ਜਿਹੜੇ ਸੰਗਤਾਂ ਦੇ ਨਾਲ ਸਾਂਝੇ ਕਰਾਂਗੇ ਜੀ। ਸਾਰਿਆਂ ਦਾ ਧੰਨਵਾਦ। 12 ਅਗਸਤ ਤੋਂ ਲੈ ਕੇ 1 ਸਤੰਬਰ ਤੱਕ ਹੋਣ ਵਾਲੇ ਸਾਰੇ ਸਮਾਗਮਾਂ ਦੇ ਵਿੱਚ ਆਪ ਜੀ ਨੇ ਵੱਧ ਤੋਂ ਵੱਧ ਹਾਜ਼ਰੀਆਂ ਭਰਨੀਆਂ ਜੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।